ਸਰ, ਕੀ ਨਾਮ ਹੈ ਜੀ ਆਪਣਾ?
ਮਨੋਜ ਕੁਮਾਰ।
ਸਰ, ਆਪਾਂ ਅੱਜ ਦੇਖ ਰਹੇ ਹਾਂ ਡੀਅਰ ਗਵਰਨਮੈਂਟ ਲੋਟਰੀਜ਼ ਵੱਲੋਂ ਇੱਕ ਇੱਥੇ ਵੈਨ ਖੜੀ ਹੈ, ਜਿਹਦੇ ਵਿੱਚ ਨੋਟ ਵੀ ਜਿਹੜੇ ਆ ਦੇਖਣ ਨੂੰ ਮਿਲ ਰਹੇ ਆ। ਇਹ ਕੀ ਹੈਗਾ ਸਾਰਾ ਇਹ ਸਰ?
ਸਰ, ਇਹ ਪੰਜਾਬ ਸਟੇਟ ਡੀਅਰ ਲੋਟਰੀ ਹੈ ਦੀਵਾਲੀ ਬੰਪਰ, ਜਿਹਦਾ ਪਹਿਲਾ ਫਸਟ ਪ੍ਰਾਈਜ਼ ਗਰੰਟਡ, ਪਹਿਲਾ ਇਨਾਮ ਗਿਆਰਾਂ ਕਰੋੜ ਪਬਲਿਕ ਦੇ ਵਿੱਚ ਦੇਣ ਦੀ ਗਾਰੰਟੀ ਹੈ। ਦੂਜਾ ਇਨਾਮ ਇੱਕ ਇੱਕ ਕਰੋੜ ਦੇ ਤਿੰਨ ਤੇ ਤੀਜਾ ਇਨਾਮ ਪੰਜਾਹ ਪੰਜਾਹ ਲੱਖ ਰੁਪਏ ਦੇ ਤਿੰਨ ਇਨਾਮ ਨੇ। ਤੇ ਇਹਦੇ ਵਿੱਚ ਦਸ ਲੱਖ ਦਸ ਦਸ ਲੱਖ ਰੁਪਏ ਦੇ ਨੌ ਇਨਾਮ ਨੇ, ਪੰਜ ਪੰਜ ਲੱਖ ਰੁਪਏ ਦੇ ਨੌ ਇਨਾਮ ਨੇ ਤੇ ਨੌ ਹਜ਼ਾਰ ਰੁਪਏ ਦੇ ਚੌਵੀ ਸੌ ਇਨਾਮ, ਜਿਹਦੇ ਵਿੱਚ ਛੋਟੇ ਛੋਟੇ ਹੋਰ ਵੀ ਇਨਾਮ ਨੇ। ਇਹ ਪੰਜ ਸੌ ਟਿਕਟ ਪ੍ਰਾਈਸ ਪੰਜ ਸੌ ਰੁਪਏ ਦੀ ਹੈ।
ਸਰ, ਇਹ
ਇਹ ਹੁਸ਼ਿਆਰਪੁਰ ਦੇ ਵਿੱਚ ਗੱਡੀ ਆਈ ਹੈ ਤੁਹਾਡੀ।
ਇਹ ਕਿੱਥੇ ਕਿੱਥੇ ਪਹਿਲਾਂ ਘੁੰਮ ਕੇ ਆਈ ਹੈ ਤੇ ਕਿੱਧਰ ਕਿੱਧਰ ਹੁਣ ਜਾ ਰਹੀ ਹੈ?
ਸਰ, ਇਹ ਪੂਰੇ ਪੰਜਾਬ 'ਚ ਘੁੰਮ ਰਹੀ ਹੈ, ਅੱਜ ਹੁਸ਼ਿਆਰਪੁਰ ਦੇ ਵਿੱਚ ਆਈ ਹੈ ਇਹ।
ਤੇ ਇਹਦਾ ਜੇ ਸਰ ਰਿਜ਼ਲਟ ਕਿੱਦਣ ਆ ਜੀ ਇਹਦਾ?
ਰਿਜ਼ਲਟ ਸਰ ਇਕੱਤੀ ਤਰੀਕ ਨੂੰ ਰਾਤ ਨੂੰ ਅੱਠ ਵਜੇ ਤੁਸੀਂ ਘਰੇ ਬੈਠ ਕੇ ਵੀ ਦੇਖ ਸਕਦੇ ਹੋ। ਟਿਕਟ ਦੇ ਵਿੱਚ ਬੈਕ ਸਾਈਡ ਤੇ ਵੈਬਸਾਈਟ ਲੱਗੀ ਹੋਈ ਹੈ, ਉਹ 'ਚ ਤੁਸੀਂ ਦੇਖ ਸਕਦੇ ਹੋ।
ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਸਰ, ਤੁਸੀਂ ਆਪਣੀ ਕਿਸਮਤ ਪੰਜ ਸੌ ਰੁਪਏ ਨਾਲ ਆਪਣਾ ਅਜ਼ਮਾਓ। ਆਪਾਂ ਪੰਜ ਸੌ ਰੁਪਏ ਤਾਂ ਵੈਸੇ ਹੀ ਖਰਚ ਦਿੰਨੇ ਆ, ਇਸ ਵਾਰੀ ਦੀਵਾਲੀ ਬੰਪਰ ਤੇ ਆਪਾਂ ਪੰਜ ਸੌ ਰੁਪਏ ਨਾਲ ਗਿਆਰਾਂ ਕਰੋੜ ਕਮਾਈਏ ਤੇ ਆਪਣੀ ਜ਼ਿੰਦਗੀ ਇੰਜੋਏ ਕਰੀਏ।